ਫਿਲਮਕਾਰ ਇਮਤਿਆਜ਼ ਅਲੀ ਦਾ ਮੰਨਣਾ ਹੈ ਕਿ ਸ਼ਾਹਰੁਖ ਖਾਨ ਸਟਾਰਰ ਉਹਨਾਂ ਦੀ ਅਗਲੀ ਫਿਲਮ ਦਾ ਰਿੰਗ ਲਈ ਸਲਮਾਨ ਖਾਨ ਵੱਲੋਂ ਪ੍ਰਚਾਰ ਕਰਨਾ ਸ਼ੁਭ ਗੱਲ ਹੈ ਅਤੇ ਇਹ ਉਹਨਾਂ ਦਾ ਵੱਡਾਪਨ ਹੈ। ਸਲਮਾਨ ਨੇ ਹਾਲ ਹੀ 'ਚ ਫਿਲਮ ਦਾ ਫਰਸਟ ਲੁੱਕ ਫੈਨਸ ਨਾਲ ਸਾਂਝਾ ਕਰ ਰਿਲੀਜ਼ ਡੇਟ ਵੀ ਦੱਸੀ ਸੀ।
ये पहली बार मिले, तुम पे ये दम निकले, तुम पे ये जवानी धीरे धीरे मादम मचले।
ਸ਼ਰਧਾ ਕਪੂਰ ਅਤੇ ਅਦਿੱਤਿਆ ਰਾਏ ਕਪੂਰ ਤੇ ਫਿਲਮਾਇਆ ਗੀਤ ਹੰਮਾ ਹੰਮਾ ਰਿਲੀਜ਼ ਹੋ ਗਿਆ, ਜਿਸ ਵਿੱਚ ਰੈਪਰ ਬਾਦਸ਼ਾਹ ਨੇ ਰੈਪ ਦਾ ਤੜਕਾ ਲਗਾਇਆ। ਅਦਿੱਤਿਆ ਅਤੇ ਸ਼ਰਧਾ ਗੀਤ ਵਿੱਚ ਮਸਤੀ ਦੇ ਮੂਡ 'ਚ ਦਿਖ ਰਹੇ ਨੇ। ਦੋਹਾਂ ਦੀ ਫਿਲਮ ਓਕੇ ਜਾਨੂ 13 ਜਨਵਰੀ ਨੂੰ ਰਿਲੀਜ਼ ਹੋਵੇਗੀ। ਰੈਪਰ ਬਾਦਸ਼ਾਹ ਦਾ ਮੰਨਣਾ ਹੈ ਕਿ ਉਹਨਾਂ ਨੂੰ ਹੰਮਾ ਹੰਮਾ ਗਾਣੇ ਦੀ ਤੁਲਨਾ 1995 ਦੀ ਫਿਲਮ ਬੰਬੇ ਦੇ ਗਾਣੇ ਨਾਲ ਹੋਣ ਤੋਂ ਕੋਈ ਦਿੱਕਤ ਨਹੀਂ ਹੈ। ਬਾਦਸ਼ਾਹ ਮੁਤਾਬਕ ਓਕੇ ਜਾਨੂ ਲਈ ਉਹਨਾਂ ਵੱਲੋਂ ਗਾਇਆ ਹੋਇਆ ਇਹ ਗੀਤ ਅਲੱਗ ਮੂਡ ਦਾ ਹੈ, ਜੋ ਪੁਰਾਣੇ ਗੀਤ ਤੋਂ ਵੱਖਰਾ ਹੈ। ਗੂਗਲ ਇੰਡੀਆ ਨੇ ਦੇਸ਼ ਵਿੱਚ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਫਿਲਮਾਂ ਦੀ ਲਿਸਟ ਜਾਰੀ ਕੀਤੀ ਹੈ, ਜਿਸ ਵਿੱਚ ਸਲਮਾਨ ਖਾਨ ਦੀ ਸੁਲਤਾਨ ਟੌਪ ਤੇ ਰਹੀ ਹੈ, ਜਦਕਿ ਰਜਨੀਕਾਂਤ ਦੀ ਕਬਾਲੀ ਦੂਜੇ ਅਤੇ ਸ਼ਾਹਿਦ ਅਤੇ ਆਲੀਆ ਭੱਟ ਦੀ ਫਿਲਮ ਉੜਤਾ ਪੰਜਾਬ ਤੀਸਰੇ ਨੰਬਰ ਤੇ ਰਹੀ ਹੈ। ਬਾਲੀਵੁੱਡ ਦੇ ਦਿੱਗਜ ਅਭਿਨੇਤਾ ਦਲੀਪ ਕੁਮਾਰ ਨੂੰ ਮੁੰਬਈ ਦੇ ਲੀਲਾਵਤੀ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਪੈਰਾਂ 'ਚ ਸੋਜਿਸ਼ ਕਾਰਨ ਦਲੀਪ ਕੁਮਾਰ ਨੂੰ ਪਿਛਲੇ ਹਫ਼ਤੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਦਲੀਪ ਦੀ ਪਤਨੀ ਸਾਇਰਾ ਬਾਨੋ ਨੇ ਦੱਸਿਆ ਕਿ ਦਲੀਪ ਹੁਣ ਠੀਕ ਨੇ। ਹਾਲੀਵੁੱਡ ਐਕਟਰ ਬ੍ਰੈਡ ਪਿਟ ਤਲਾਕ ਤੋਂ ਹੋਈ ਤਕਲੀਫ ਅਤੇ ਬੱਚਿਆਂ ਦੀ ਕਸਟਡੀ ਨੂੰ ਲੈ ਕੇ ਹੋਈ ਪਰੇਸ਼ਾਨੀ ਤੋਂ ਉਭਰਨ ਲਈ ਕਥਿਤ ਤੌਰ ਤੇ ਵੱਡੇ ਪੈਮਾਨੇ ਤੇ ਪਲਾਸਟਿਕ ਸਰਜਰੀ ਕਰਵਾ ਰਹੇ ਨੇ। ਵੈਬਸਾਈਟ showbiz.com ਮੁਤਾਬਕ ਪਿਟ ਖਰਾਬ ਮਨੋਦਸ਼ਾ ਤੋਂ ਉਭਰਨ ਲਈ ਇਸ ਦਾ ਸਹਾਰਾ ਲੈ ਰਹੇ ਨੇ। ਵਜ੍ਹਾ ਤੁਮ ਹੋ ਫਿਲਮ ਲੈ ਕੇ ਆ ਰਹੇ ਅਦਾਕਾਰ ਗੁਰਮੀਤ ਚੌਧਰੀ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਮੌਕਾ ਮਿਲੇ ਤਾਂ ਉਹ ਸਕਰੀਨ ਤੇ ਮਾਸਟਰ ਬਲਾਸਟਰ ਸਚਿਨ ਤੇਂਦੁਲਕਰ ਦੀ ਬਾਇਓਪਿਕ 'ਚ ਉਹਨਾਂ ਦਾ ਕਿਰਦਾਰ ਨਿਭਾਉਣਾ ਚਾਹੁੰਦੇ ਨੇ। ਗੁਰਮੀਤ ਆਪਣੇ ਸਾਥੀ ਕਲਾਕਾਰਾਂ ਨਾਲ ਦਿੱਲੀ ਪਹੁੰਚੇ ਸਨ। ਇਮਰਾਨ ਹਾਸ਼ਮੀ ਤੇ ਅਜੇ ਦੇਵਗਨ ਆਪਣੀ ਅਗਲੀ ਫਿਲਮ ਬਾਦਸ਼ਾਹ ਦੀ ਸ਼ੂਟਿੰਗ 'ਚ ਰੁੱਝੇ ਨੇ। ਇਮਰਾਨ ਮੁਤਾਬਕ ਜਦੋਂ ਵੀ ਅਜੇ ਨਾਲ ਕੰਮ ਕਰਦੇ ਹਨ ਤਾਂ ਹਰ ਵਾਰ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ। ਦੋਵੇਂ ਅਦਾਕਾਰ ਪਹਿਲਾਂ ਵੀ ਕਈ ਵਾਰ ਇਕੱਠੇ ਵੇਖ ਚੁੱਕੇ ਨੇ। ਐਮੀ ਵਿਰਕ ਫਿਲਮ ਦੇ ਬਾਅਦ ਹੁਣ ਜਲਦੀ ਗੀਤ ਦੇ ਵਿੱਚ ਵੀ ਹਾਸੀਆਂ ਖੇਡੀਆਂ ਕਰਦੇ ਦਿਖਣਗੇ, ਜਿਸ ਦਾ ਮੋਸ਼ਨ ਪੋਸਟਰ ਰਿਲੀਜ਼ ਹੋ ਗਿਆ। ਗੀਤ ਨੂੰ ਬੱਲੀ ਬਲਜੀਤ ਨੇ ਲਿਖਿਆ, ਜਦਕਿ ਵੀਡੀਓ ਸੁਖ ਸੰਘੇੜਾ ਨੇ ਬਣਾਈ ਹੈ। ਪੂਰਾ ਗੀਤ 18 ਦਸੰਬਰ ਨੂੰ ਰਿਲੀਜ਼ ਹੋਏਗਾ।
ਸੁਣ ਮੇਰੇ ਆਵੇ ਜੱਟਾ, ਸੱਤ ਰੰਗ ਦਾ ਦੁਪੱਟਾ ਲੈ ਕੇ ਫਿਰਦੀ ਗਲੀ 'ਚ ਗੇੜੇ ਮਾਰਦੀ, ਹੋ ਚੱਕਵੀਆਂ ਮੂਰੀ ਸਲਵਾਰ ਦੀ, ਹੋ ਤੇਰੇ ਕਰਕੇ ਗੱਭਰੂਆ, ਹੋ ਲੱਗਦੀ ਨਾ ਅੱਖ ਮੁਟਿਆਰ ਦੀ, ਹੋ ਤੇਰੇ ਕਰਕੇ ਗੱਭਰੂਆ।
ਗੀਤਾਜ ਬਿੰਦਰਖੀ ਦਾ ਗੀਤ ਸੱਤ ਰੰਗ ਦਾ ਦੁਪੱਟਾ ਰਿਲੀਜ਼ ਹੋਇਆ, ਜਿਸ ਨੂੰ ਲਿਖਿਆ ਬੰਟੀ ਬੈਂਸ ਨੇ ਹੈ ਤੇ ਕੰਪੋਜ਼ ਵੀ ਉਹਨਾਂ ਨੇ ਕੀਤਾ, ਜਦਕਿ ਮਿਊਜ਼ਿਕ ਦੇਸੀ ਕਰੂ ਨੇ ਦਿੱਤਾ ਹੈ। ਗੀਤਾਜ ਮਰਹੂਮ ਗਾਇਕ ਸੁਰਜੀਤ ਬਿੰਦਰਖੀਆ ਦੇ ਬੇਟੇ ਨੇ।